ਦੋਸਤੋ, ਪਾਣੀ ਆਇਆ ਸੀ ਤੇ ਗੱਡੀ ਧੋ ਕੇ ਸ਼ਿੰਗਾਰਤੀ ਮੈਂ, ਵਧੀਆ ਸਵਾਰਤੀ। ਰੈਡੀ ਹੋ? 1 2 3 ਸਟਾਰਟ। ਲਓ ਵੀ ਦੋਸਤੋ, ਮੋਟਰਸਾਈਕਲ ਲੈਣ ਆਏ ਸੀ ਮੰਡੀ। ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਵਿੱਚ। ਧੁੱਪ ਬਹੁਤ ਹੈ, ਗਰਮੀ ਬਹੁਤ ਹੈ। ਅੱਜ ਦਾ ਦਿਨ ਚੜ੍ਹ ਚੁੱਕਿਆ, ਅੱਜ ਦਾ ਬਲੌਗ ਸ਼ੁਰੂ ਹੋ ਗਿਆ। ਦਹੀਂ ਸ਼ੱਕਰ ਖਾ ਕੇ ਅੱਜ ਦਾ ਬਲੌਗ ਸ਼ੁਰੂ ਕੀਤਾ। ਸੋ ਦੇਖਦੇ ਹਾਂ ਅੱਜ ਦਿਨ ਕਿਵੇਂ ਦਾ ਲੰਘਦਾ ਹੈ, ਕੀ ਕੁਝ ਕਰਦੇ ਹਾਂ, ਸਾਰਾ ਕੁਝ ਤੁਹਾਨੂੰ ਇਸ ਵਲੌਗ ਵਿੱਚ ਦਿਖਾਵਾਂਗੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਚਲੋ ਅੱਜ ਦੇਖਦੇ ਹਾਂ ਕੀ ਕੁਝ ਹੁੰਦਾ ਦਿਨ ਵਿੱਚ। ਸੋ ਗੁਰਮੁਖ ਪਿਆਰਿਓ, ਦੁੱਧ ਫੜਾ ਕੇ ਆਉਂਦੇ ਹਾਂ ਗੁਰਦੁਆਰਾ ਸਾਹਿਬ। ਮਿਸਤਰੀ ਲੱਗੇ ਹੋਏ ਆ ਪੀਓਪੀ ਵਾਲੇ, ਦੁੱਧ ਫੜਾ ਕੇ ਆਤੇ हैं वहाँ पर। ਰਾਮ ਰਾਮ। ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਚੱਲ ਰਹੀ ਹੈ। ਅੱਗੇ ਵੀ ਦਿਖਾਇਆ ਤੁਹਾਨੂੰ ਕਈ ਵਲੋਗਾਂ ਵਿੱਚ। ਪੀਓਪੀ ਦਾ ਕੰਮ ਚੱਲ ਰਿਹਾ। ਕਿੱਧਰ ਗਏ ਬਾਈ? ਉਹ ਆ ਗਏ ਬਾਈ ਮਿਸਤਰੀ ਸਾਹਿਬ। ਆ ਮਿਸਤਰੀ ਸਾਹਿਬ ਪੀਓਪੀ ਦਾ ਕੰਮ ਕਰ ਰਹੇ ਆ ਗੁਰਦੁਆਰਾ ਸਾਹਿਬ। ਹੋਰ ਠੀਕ ਹੈ ਬਾਈ? ਆਹ ਦੇਖੋ ਬਾਈ ਡਿਜ਼ਾਈਨ ਮਾਰਾ, ਕਿਵੇਂ ਲੱਗਿਆ ਦੱਸਿਓ ਜ਼ਰੂਰ। ਬਾਹਰੋਂ ਹੋ ਗਿਆ ਕਿ ਨਹੀਂ? ਠੀਕ। ਸੋ ਦੋਸਤੋ, ਪੀਓਪੀ ਦਾ ਕੰਮ ਚੱਲ ਰਿਹਾ। ਉਸ ਤੋਂ ਬਾਅਦ ਪੁੱਟੀ, ਰੰਗ, ਦਰਵਾਜ਼ੇ, ਬਾਰੀਆਂ, ਬਿਜਲੀ ਵਾਲੇ ਬੋਰਡ ਤੇ ਆਹ ਥੱਲੇ ਮਾਰਬਲ। ਛੇਤੀ ਹੋ ਜਾਣਾ, ਬਸ 3-4 ਮਹੀਨਿਆਂ 'ਚ ਕੰਮ ਹੋ ਜਾਣਾ ਸਾਰਾ। ਉੱਪਰ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ 24F ਪਿੰਡ। ਆ ਉੱਪਰੋਂ ਦਰਬਾਰ ਸਾਹਿਬ, ਨਿਸ਼ਾਨ ਸਾਹਿਬ ਉੱਪਰੋਂ ਦੇਖ ਸਕਦੇ ਹੋ। ਉੱਪਰੋਂ ਗੁੰਬਦ ਸਾਰੇ ਇਸ ਤਰ੍ਹਾਂ ਦਿਸਦੇ ਆ। ਆਹ ਦੇਖੋ, ਆਹ ਸਾਰਾ ਦਾ ਪਿੰਡ ਆਪਣਾ, ਉੱਪਰੋਂ ਸਾਰਾ ਪਿੰਡ ਦਿਸਦਾ। ਇੱਥੋਂ ਦੀ ਥਾਂ ਹੈਗਾ, ਬਾਹਰ ਜਾ ਸਕਦੇ, ਪਰ ਰਿਸਕ ਬਹੁਤ ਹੈ ਕਿਉਂਕਿ ਥੱਲੇ ਡੂੰਘਾ ਬਹੁਤ ਹੈ। ਤੁਹਾਨੂੰ ਦਿਖਾਉਣ ਵਾਸਤੇ ਉੱਪਰੋਂ ਥੋੜ੍ਹਾ ਜਿਹਾ ਮੈਂ ਬਾਹਰ ਆਇਆ। ਆਹ ਦੇਖੋ ਸਾਡਾ ਪਿੰਡ 24F। ਇੱਧਰ ਥੱਲੇ ਡੂੰਘਾ ਬਹੁਤ ਹੈ, ਇੱਧਰ ਦੂਰ ਤੱਕ ਨਿਗਾਹ ਜਾਂਦੀ ਦੇਖੋ।
ਉੱਪਰੋਂ ਖੜ੍ਹ ਕੇ ਥੱਲੇ ਬਹੁਤ ਡੂੰਘਾ ਲੱਗਦਾ, ਲੱਤਾਂ ਕੰਬਦੀਆਂ। ਸੋ ਦੋਸਤੋ, ਆਹ ਗੁਰਦੁਆਰਾ ਸਾਹਿਬ ਦੀ ਫਰੰਟ ਹੈ, ਇਧਰੋਂ ਫਰੰਟ ਹੈ, ਦੇਖੋ ਕਿੰਨਾ ਸੁੰਦਰ ਲੱਗ ਰਿਹਾ। ਉਹ ਜਿਹੜਾ ਪੁਰਾਣਾ ਦਰਬਾਰ ਸਾਹਿਬ ਹਾਲ ਹੈ, ਇਹ ਪੁਰਾਣਾ ਹੈ। ਇਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਂ ਦਾ ਜਿਹੜਾ ਉਹ ਰਿਹਾਇਸ਼ ਹੈ ਤੇ ਆਹ ਗੁਰਦੁਆਰਾ ਸਾਹਿਬ ਹੈ। ਸੋ ਦੋਸਤੋ, ਹੁਣ ਜਾ ਰਹੇ ਹਾਂ ਮੰਡੀ ਕੇਸਰੀ ਸਿੰਘਪੁਰ, ਕਿਉਂਕਿ ਆਪਣਾ ਮੋਟਰਸਾਈਕਲ ਉੱਥੇ ਇੰਜਣ ਹੋਣ ਵਾਸਤੇ ਦਿੱਤਾ ਹੋਇਆ, ਉਹਦਾ ਪਤਾ ਕਰਕੇ ਆਉਣਾ ਵੀ ਬਣਿਆ ਕਿ ਨਹੀਂ। ਵੈਸੇ ਉਹ ਮਿਸਤਰੀ ਕਹਿੰਦੇ ਸੀ ਅੱਜ ਦੇ ਦਾਂਗੇ, ਉਹਦਾ ਪਤਾ ਕਰਕੇ ਆਉਣਾ ਹੁਣ ਮੈਂ ਜਾ ਕੇ ਬਣਿਆ ਕਿ ਨਹੀਂ ਬਣਿਆ। ਚੱਲਦੇ ਹਾਂ ਉੱਥੇ ਮੰਡੀ, ਮੰਡੀ ਘੁਮਾਉਂਦੇ ਹਾਂ ਅੱਜ ਤੁਹਾਨੂੰ, ਇਹ ਸਕੂਟਰੀ 'ਤੇ ਚੱਲਦੇ ਹਾਂ। ਸੋ ਜਾ ਰਹੇ ਹਾਂ ਜੀ ਮੰਡੀ ਨੂੰ, ਆਹ ਰਸਤਾ ਜਾ ਰਿਹਾ ਮੰਡੀ ਨੂੰ। ਇੱਧਰ ਛੱਪੜ ਆ ਗਿਆ। ਦੇਖੋ ਪਿੰਡਾਂ ਦੀ ਜਿਹੜੀ ਸਕੂਨ ਭਰੀ ਜ਼ਿੰਦਗੀ ਹੈ, ਬਹੁਤ ਆਨੰਦਮਈ ਜਿਹੜਾ ਪਿੰਡਾਂ ਦਾ ਮਾਹੌਲ ਹੈ, ਹਰ ਪਾਸੇ ਹਰਿਆਲੀ। ਤੇ ਇੱਧਰ ਆਹ ਰਸਤਾ ਮੰਡੀ ਨੂੰ ਜਾ ਰਿਹਾ, ਇੱਧਰ ਖੇਤ ਖਲਿਆਣ ਆ ਗਏ। ਗੁਰਮੁਖ ਪਿਆਰੋ, ਇਹ ਸਕੂਟਰੀ ਤੇ ਜਾ ਰਹੇ ਹਾਂ, ਸਕੂਟੀ ਤੇ ਚਾਰਜਿੰਗ ਵਾਲੀ ਹੈ, ਇੱਕ ਵਾਰ ਚਾਰਜ ਹੋਣ ਨਾਲ 60 ਕਿਲੋਮੀਟਰ ਚੱਲਦੀ ਹੈ। ਬੜੀ ਆਰਾਮਦਾਇਕ ਸਕੂਟਰੀ ਹੈ। ਪਹਿਲਾ ਗੇਅਰ ਲੱਗਿਆ ਹੋਇਆ, ਪਹਿਲੇ ਗੇਅਰ 'ਚ ਇਹ 30 ਦੀ ਸਪੀਡ ਤੇ ਚੱਲਦੀ ਹੈ। ਵੈਸੇ ਅਸੀਂ ਆਰਾਮ ਨਾਲ ਹੀ ਜਾਂਦੇ ਹਾਂ ਤੇ ਬੜਾ ਆਨੰਦ ਦਿੰਦੀ ਹੈ ਸਾਨੂੰ। ਨਾ ਪੈਟਰੋਲ ਦੀ ਲੋੜ, ਨਾ ਲਾਇਸੈਂਸ ਦੀ ਲੋੜ, ਨਾ ਕਿਸੇ ਡਾਕੂਮੈਂਟਸ ਦੀ ਲੋੜ, ਬਿਲਕੁਲ ਜਮਾਂ ਫ੍ਰੀ ਹੈ। ਚਾਰਜ ਲਾਓ, ਜਿੱਥੇ ਮਰਜ਼ੀ ਜਾਓ। ਹੁਣ ਮੰਡੀ ਨੂੰ ਜਾ ਰਹੇ ਹਾਂ ਰਸਤੇ ਵਿੱਚ। ਸੋ ਦੋਸਤੋ, ਪਹੁੰਚ ਚੁੱਕੇ ਹਾਂ ਮੰਡੀ। ਮੰਡੀ ਕੇਸਰੀ ਸਿੰਘਪੁਰ ਆ ਗਈ ਹੈ ਬਈ।
ਜੀ ਪੂਰੇ ਹੋ ਗਏ ਸੀ ਬਾਈ ਜੀ।
ਅੱਛਾ, ਮੋਟਰਸਾਈਕਲ ਤਿਆਰ ਹੈ।
ਤੇ ਉਹਨਾਂ ਨਾਲ ਕੱਲ ਹੈਗਾ।
ਸੋ ਗੁਰਮੁਖ ਪਿਆਰੋ, ਪ੍ਰਸ਼ਾਦਾ ਛਕ ਲਿਆ, ਹੁਣ ਘਰ ਆ ਗਏ। ਮੰਡੀ ਜਾ ਆਏ ਸੀ, ਮੋਟਰਸਾਈਕਲ ਤਿਆਰ ਹੈ, ਹੁਣ ਆ ਕੇ ਪ੍ਰਸ਼ਾਦਾ ਛਕ ਲਿਆ। ਹੁਣ ਟਾਈਮ ਹੋਇਆ 11:15। ਗੁਰਮੁਖ ਪਿਆਰਿਓ, ਪਾਣੀ ਆ ਗਿਆ ਮੋਟਰ ਦਾ, ਗੱਡੀ ਧੋ ਲਈਏ, ਬਹੁਤ ਗਾਰਾ ਲੱਗਿਆ ਪਿਆ।
ਲਓ ਵੀ ਦੋਸਤੋ, ਮੋਟਰਸਾਈਕਲ ਲੈਣ ਆਏ ਸੀ ਮੰਡੀ ਤੇ ਮੋਟਰਸਾਈਕਲ ਬਿਲਕੁਲ ਤਿਆਰ ਹੈ, ਜਮਾਂ ਤਿਆਰ ਕਰਤਾ। ਕਾਵਾਸਾਕੀ ਪੁਰਾਣਾ ਮੋਟਰਸਾਈਕਲ, ਇੰਜਣ ਕਰਕੇ ਆਵਾਜ਼ ਵਧੀਆ ਬਣ ਗਈ ਹੈ ਹੁਣ। ਇੰਜਣ ਦੁਬਾਰਾ ਕਰਵਾਇਆ, ਬਹੁਤ ਵਧੀਆ ਬਣ ਗਿਆ ਮੋਟਰਸਾਈਕਲ। ਪੁਰਾਣਾ ਮੋਟਰਸਾਈਕਲ ਹੈ, ਵਧੀਆ ਮੋਟਰਸਾਈਕਲ ਕਾਵਾਸਾਕੀ, ਐਵਰੇਜ ਬਹੁਤ ਹੈ। ਸੋ ਗੁਰਮੁਖ ਪਿਆਰਿਓ, ਗਰਮੀ ਬਹੁਤ ਆ, ਮੰਡੀ ਜਾਏ। ਸੋ ਹੁਣ ਬੱਚਿਆਂ ਨੂੰ ਗੇਮ ਖਿਡਾਉਣ ਲੱਗੇ ਆ। ਵਿਹਲੇ ਸੀ ਥੋੜ੍ਹਾ ਜਿਹਾ ਤੇ ਬੱਚਿਆਂ ਨਾਲ ਮਸਤੀ, ਬੱਚਿਆਂ ਨੂੰ ਗੇਮ ਖਿਡਾਉਂਦੇ ਆ। ਦੇਖਿਓ ਤੁਸੀਂ ਵੀ ਖੇਡਣੀ ਗੇਮ, ਗੇਮ ਖੇਡਣੀ, ਗੇਮ ਖਿਡਾਉਂਦੇ ਆ ਇਹਨਾਂ ਨੂੰ, ਬੱਚਿਆਂ ਨੂੰ। ਦੇਖਿਓ ਫਿਰ ਮਸਤੀ ਕਰਦੀ ਵੇ। ਸਰਬੱਤ ਮਸਤੀ ਕਰ ਰਹੀ ਹੈ, ਸਰਬੱਤ ਮਸਤੀ ਕਰ ਰਹੀ, ਹੌਲੀ ਆਰਾਮ ਨਾਲ। ਸਮਰ ਗੇਮ ਦਾ ਸਮਾਨ ਲੈ ਕੇ, ਮੈਡਲ ਵੀ ਲੈ ਕੇ ਆਇਆ। ਅੱਛਾ, ਮੈਡਲ ਵੀ ਮਿਲਣਾ ਹੈ ਕਿ?
ਫਸਟ ਪ੍ਰਾਈਜ਼ ਜਿਹੜਾ ਜੇਤੂ।
ਮੈਡਲ ਕਿਹਨੂੰ ਮਿਲੂਗਾ? ਮੈਡਲ ਸਕੂਲ ਦਾ ਮੈਡਲ ਹੈ।
ਹਾਂਜੀ।
ਚਲ ਜਿਹੜਾ ਜਿੱਤੂ ਉਹਨੂੰ ਮੈਡਲ ਮਿਲੂਗਾ। ਕੀ ਲੈ ਕੇ ਆਏ? ਟੋਫੀਆਂ।
ਹਾਂਜੀ, ਉਹ ਬਸ।
ਦੋਸਤੋ ਗਰਮੀ ਬਹੁਤ ਹੈ, ਗਰਮੀ ਤੋਂ ਜਿਹੜਾ ਥੋੜਾ ਧਿਆਨ ਇੱਧਰ ਕਰਨ ਵਾਸਤੇ ਇਹ ਬੱਚਿਆਂ ਨੂੰ ਗੇਮ ਖਿਡਾ ਰਹੇ ਆ। ਸੋ ਗੇਮ ਇਹ ਹੈ ਵੀ ਆ ਟੋਫੀਆਂ ਕਿੰਨੀਆਂ ਜਿੱਤਾਈਆਂ ਸਮਰ ਤੂੰ?
18 ਜੀ।
18 ਟੋਫੀਆਂ, ਇੱਧਰ ਵੀ 18, ਇੱਧਰ ਵੀ 18। ਦੋ ਖਿਲਾੜੀ ਤਿਆਰ ਹੈ, ਸਰਬੱਤ ਤੇ ਸਮਰ। ਤੇ ਚੱਕ ਚੱਕ ਕੇ ਟੋਫੀਆਂ ਲਿਆ ਕੇ ਟੋਕਰੀ 'ਚ ਪਾਉਣੀ ਹੈ, ਇੱਕ ਇੱਕ ਕਰਕੇ ਲਿਆਉਣੀ ਹੈ, ਇਕੱਠੀਆਂ ਨਹੀਂ ਲਿਆਉਣੀਆਂ ਦੋ, ਠੀਕ ਹੈ?
ਠੀਕ ਹੈ ਜੀ।
ਹਾਂ, ਤੇ ਜਿਹੜਾ ਪਹਿਲੋਂ ਪਾਊਗਾ ਟੋਕਰੀ 'ਚ ਟੋਫੀਆਂ ਉਹ ਜਿੱਤੂਗਾ, ਠੀਕ ਹੈ?
ਓਕੇ।
ਹੈਂ?
ਮੈਡਲ।
ਮੈਡਲ?
ਓ ਭਾਈ ਮੈਡਲ।
ਟੋਫੀ ਖਾ ਲਾ ਪਹਿਲਾਂ।
ਮੈਡਲ ਦਿਖਾਊ।
ਜਿਹੜਾ ਜਿੱਤ ਗਿਆ ਉਹਨੂੰ ਆ ਮੈਡਲ ਮਿਲੂਗਾ, ਪੂਰੇ ਸਤਿਕਾਰ ਨਾਲ ਉਹਦੇ ਗਲ 'ਚ ਪਾਵਾਂਗੇ ਮੈਡਲ, ਠੀਕ ਹੈ?
ਓਕੇ।
ਚਲੋ ਰੈਡੀ ਹੋ ਜਾਓ। ਰੈਡੀ ਹੋ? 1 2 3 ਸਟਾਰਟ। ਹਾਂ, ਦੇਖਦੇ ਹਾਂ ਕੌਣ ਪਹਿਲਾਂ ਪਾਉਂਦਾ। ਸਮਰ ਤੇਰਾ ਕੱਦ ਲੰਮਾ ਬਈ, ਸਰਬੱਤਾ ਛੋਟਾ ਹੈ। ਹਾਂ,
ਆ ਤਾਂ ਗਲਤ ਗੱਲ ਹੈ।
ਨਹੀਂ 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 ਸਰਬੱਤੇ ਐ ਨਹੀਂ ਕਰਨਾ, ਚੀਟਿੰਗ ਨਹੀਂ ਕਰਨੀ ਬਈ। ਗਲਤ ਗੱਲ, ਗਲਤ ਗੱਲ, ਗਲਤ ਗੱਲ, ਚੀਟਿੰਗ ਕਰ ਗਿਆ ਸਰਬੱਤਾ ਬਈ। ਨਾ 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 ਨਾ। ਸਮਰ ਦੀਆਂ ਕਿੰਨੀਆਂ ਰਹਿ ਗਈਆਂ?
8 ਰਹਿ ਗਈਆਂ।
ਚੱਲ ਪਾ ਫਿਰ।
ਕੀ ਆ ਗਈ ਬਈ, ਚੀਟਿੰਗ ਕੀਤੀ।
ਸਰਬੱਤਾ ਚੀਟਿੰਗ ਕਰ ਗਿਆ ਬਈ।
ਬਾਬਾ ਜੀ ਮੈਂ ਲਗਾਤਾ।
ਤੈਨੂੰ ਕਿਹਾ ਸੀ ਇੱਕ ਇੱਕ ਨਹੀਂ ਇੱਕ ਇੱਕ ਪਾਉਣੀ ਹੈ, ਸਾਰੀਆਂ ਇਕੱਠੀਆਂ ਨਹੀਂ ਚੱਕਣੀਆਂ।
ਬਈ ਆ ਗਈ।
ਕੀ ਹੋ ਗਿਆ?
ਸਪੀਡ ਆਈ ਫਿਰ ਮੈਂ ਕਰਦਾ।
ਚੱਲ ਕੋਈ ਨਹੀਂ ਸਮਰ, ਤੂੰ ਵੀ ਆਰਾਮ ਨਾਲ ਕਰਿਆ ਕਰ। ਸੋ ਗੇਮ ਥੋੜਾ ਜਿਹਾ ਗਿਆ ਸੀ ਕਿਉਂਕਿ ਸਰਬੱਤੇ ਨੇ ਚੀਟਿੰਗ ਕਰ ਲਈ, ਤੇ ਸਰਬੱਤੇ ਚੀਟਿੰਗ ਨਹੀਂ ਕਰਨੀ ਹੁਣ, ਠੀਕ ਹੈ?
ਓਕੇ।
ਹਾਂ,
ਤੇਜ਼ ਭੱਜਦਾ ਪਾਪਾ ਜੀ, ਰਾਮ ਨਾਲ ਭੱਜਦਾ ਨਹੀਂਗਾ।
ਆਰਾਮ ਨਾਲ ਕਰਿਆ ਕਰ ਸਰਬੱਤੇ, ਤੂੰ ਉਹ ਛੋਟੀ ਹੈ ਪੁੱਤ। ਤੇ ਹੁਣ ਚਲੋ ਦੁਬਾਰਾ ਟੋਫੀਆਂ 'ਚ ਜਾ ਰਹੇ ਆ।
ਬਈ ਵਾਤੇ ਚੜੀ ਨਹੀਂ ਕਰਨੀ। ਇੱਕ ਰਹਿ ਗਈ।
ਗਿਣ ਕਿੰਨੀਆਂ ਟੋਫੀਆਂ?
1, 2, 3, 4, 5, 6, 7, 8, 9, 10, 11, 12, 13, 14। ਹਾਂ, ਪੂਰੀਆਂ।
18। ਇੱਧਰਲੀਆਂ ਗਿਣ।
1, 2, 3, 4, 5, 6, 7, 8, 9, ਪੂਰੀਆਂ।
18। ਚਲੋ ਠੀਕ ਹੈ, ਰੈਡੀ ਹੋ?
ਹਾਂਜੀ।
1 2 3 ਸਟਾਰਟ।
ਬਈ ਮੈਂ ਤਾਂ ਇੱਕ ਪਿੱਛੇ ਆ ਜੇ। ਮੈਂ ਦੀ
ਸਰਬੱਤੇ ਤੂੰ ਜਿੱਤੇਗਾ, ਜਿੱਤੇਗਾ। ਚੱਲ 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 ਸਰਬੱਤੇ, ਸਰਬੱਤੇ ਲਾਗੇ ਵਾਲੀਆਂ ਪਾ ਲਾ ਪਹਿਲਾਂ, ਲਾਗੇ ਵਾਲੀਆਂ।
ਯਾਰ ਬੱਤ।
ਉੱਥੋਂ ਤਾਂ ਚੱਕ ਲਿਆਉਂਦੀ, ਹੁਣ ਵਾਪਸ ਕਿਉਂ ਮੁੜ ਕੇ ਆਈ? ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ। ਹਾਂ ਹਾਂ ਹਾਂ, ਚੱਲ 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 ਚੱਲ, ਸਰਬੱਤਾ ਜਿੱਤ ਗਿਆ। ਚੱਲ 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 ਚੱਲ, ਚੀਟਿੰਗ ਨਹੀਂ ਕਰਨੀ ਸਰਬੱਤੇ। ਇੱਕ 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 ਲਿਆਉਣੀ, ਇੱਕ ਇੱਕ, ਸਰਬੱਤਾ ਜਿੱਤੂਗਾ। ਇਹ ਪਾਤੀਆਂ। ਸਰਬੱਤਾ ਜਿੱਤ ਗਿਆ ਵੀ, ਸਰਬੱਤਾ ਜਿੱਤ ਗਿਆ। ਬਹੁਤ ਮਿਹਨਤ ਕੀਤੀ ਬਈ ਸਾਰਿਆਂ ਨੇ ਟੋਫੀਆਂ। ਆਹ ਬਾਹਰ ਕੀ ਦੀਆਂ ਡਿੱਗੀਆਂ?
ਇਹਦੀਆਂ।
ਕੌਣ ਜਿੱਤਿਆ ਫਿਰ?
ਮੈਂ ਤਾਂ ਜੀ ਮੈਂ ਸਾਰੀਆਂ ਚੱਕ ਲਿਆ ਸੀ।
ਸਮਰ ਜਿੱਤਿਆ।
ਮੈਂ ਤਾਂ ਨਹੀਂ ਸਹੀ ਦਊਂਗਾ।
ਸੋ ਦੋਨੇ ਹੀ ਜਿੱਤ ਗਏ ਆ। ਹੁਣ ਦੋਨਾਂ ਦੇ ਗਲ 'ਚ ਆਪਾਂ ਟਰੋਫੀ ਪਾਵਾਂਗੇ। ਆਜੋ ਬਈ, ਸਨਮਾਨਿਤ ਕਰੀਏ, ਆਜੋ।
ਇੱਕ ਹੋਰ ਖਾਊਂ।
ਉਰੇ ਆਓ, ਉਰੇ ਆਓ, ਉਰੇ ਆਓ, ਇੱਕ ਮਿੰਟ, ਉਰੇ ਆਓ, ਉਰੇ ਆ।
ਇੱਕ ਹੋਰ।
ਦੋਨੇ ਇਕੱਠੇ ਖੜੋ, ਦੋਨਾਂ ਦੇ ਟਰੋਫੀ ਪਾਉਣੀ ਹੈ। ਆਜੋ ਆਜੋ, ਲੱਗ ਆਓ, ਲੱਗ ਆਓ।
ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਫਸ ਗਏ ਗਾਵਾਂ, ਫਸ ਗਈਆਂ
ਆ ਦੋਨਾਂ ਦੇ ਪਾਤੀ। ਚੱਲ ਦੋਨੇ ਜਿੱਤ ਗਏ ਬਈ।
ਜੀ।
ਗਰਮੀ ਬਹੁਤ ਆ, ਫਿਰ ਮੁੜਕਾ ਆ ਗਿਆ ਤੈਨੂੰ।
ਕੁਛ ਨਹੀਂ ਹੁੰਦਾ।
ਸਰਬੱਤੇ ਤੈਨੂੰ ਦਿਖਾਈ, ਪਸੀਨਾ ਆ ਗਿਆ ਤੁਹਾਨੂੰ ਦੋਨਾਂ ਨੂੰ।
ਨਹੀਂ, ਇੱਕ ਹੋਰ।
ਕੀ ਆ ਵੇਖ, ਟੋਕਰੀਆਂ ਭਰੀ ਫਿਰਦੇ ਟੋਫੀਆਂ ਦੀਆਂ, ਡੱਬਾ ਲਿਆਂਦਾ
ਇਹ ਬਾਬਾ ਜੀ, ਇੱਕ ਹੋਰ। ਇੱਕ ਹੋਰ।
ਜੀ। ਗੇਮ ਚੇਂਜ ਹੈ, ਮੈਂ 10 ਟੋਫੀਆਂ ਸਿੱਟੂੰਗਾ।
36, 36 ਹੈ, 10 10 ਦੋਨਾਂ ਨੂੰ।
10 ਟੋਫੀਆਂ ਸਿੱਟੂੰਗਾ, 10 10 ਦੋਨਾਂ ਨੂੰ। ਜਿਹਨੇ ਜ਼ਿਆਦਾ ਚੈੱਕ ਕੈਚ ਕੀਤੀਆਂ ਉਹ ਜਿੱਤ ਜੂਗਾ, ਠੀਕ ਹੈ?
ਅੱਗੇ ਆ ਜਾ। ਮੈਂ ਪੁਆਇੰਟ ਗਿਣੂੰਗਾ।
ਹੈਂ,
ਮੈਂ ਪੁਆਇੰਟ ਗਿਣੂੰਗਾ। ਕਿੰਨੇ ਹੋ ਗਏ?
ਆ ਲੈ ਇੱਕ
ਇੱਕ ਨੋ 0 ਪੁਆਇੰਟ।
ਪਈ ਰਹਿੰਦੇ।
ਇੱਕ ਪੁਆਇੰਟ ਸੱਟ ਦੇ, ਬਸ ਸੱਟ ਦੇ। 2 ਪੁਆਇੰਟ, 0 ਪੁਆਇੰਟ, 1 ਪੁਆਇੰਟ, 1 ਪੁਆਇੰਟ,
ਇਹ ਸਿੱਟ ਦੇਗਾ ਟੋਫੀ ਜਿਹੜੀ ਚ ਕੈਚ ਕਰ ਲਈ, ਸਿੱਟ ਦਿਆ ਕਰ ਥੱਲੇ। ਹਾਂ,
1 ਪੁਆਇੰਟ ਹੋ ਗਿਆ ਇਹਦਾ। ਖਾਲੀ ਸੀ। 1 ਪੁਆਇੰਟ, 1 ਪੁਆਇੰਟ ਹੀ ਆ ਗਿਆ।
ਲੱਗ ਗਈ, ਆ ਗਈ 2 ਪੁਆਇੰਟ। ਚੱਲ ਦੂਰ ਚੱਲ, ਦੂਰ ਚੱਲ ਬਈ, ਚੀਟਿੰਗ ਨਹੀਂ ਕਰਨੀ।
ਬਈ ਆ ਨਹੀਂ ਬਈ।
ਚੱਲ। ਹਾਂ,
2 ਪੁਆਇੰਟ, 3 ਪੁਆਇੰਟ, 3 ਪੁਆਇੰਟ ਆ।
4 ਪੁਆਇੰਟ।
ਨਹੀਂ ਨਹੀਂ, ਤਾਂ ਨਹੀਂ ਹੈ। 4 ਪੁਆਇੰਟ।
ਟੋਫੀਆਂ ਕਿੰਨੀ ਸਿੱਟਦੀਆਂ?
4।
3 ਤੇ 3 6 ਤੇ 3 9 ਤੇ 2 11 ਸਿੱਟਦੀਆਂ ਬਸ ਬਈ, ਤੇਰਾ ਹੋ ਗਿਆ ਪੂਰਾ।
4 ਪੁਆਇੰਟ ਮਿਲੇ ਹਨ। ਚਲੋ ਹੁਣ ਮੇਰੀ ਗੱਲ।
10 ਟੋਫੀਆਂ ਗਿਣ ਕੇ ਰੱਖਦੇ ਹਾਂ ਇਹ 'ਚ। 4 ਤੇ 3 7 ਤੇ 2 9 1 10। ਚੱਲ ਹਾਂ ਹਾਂ ਚਲੋ ਠੀਕ ਹੈ, 11 ਸਿੱਟ ਦੇਣੇ।
11 ਸਿੱਟੋਗੇ ਉਹਨੇ, 11 ਸਿੱਟੀਆਂ।
ਚਲੋ ਰੈਡੀ?
ਹਾਂਜੀ।
1,
ਤੂੰ ਤਾਂ ਕੈਚ ਕਰ ਹੀ ਲਏਗਾ ਬਈ,
ਤੇ ਰੈਡੀ ਵੱਡੀਆਂ ਸਾਡੇ ਤੋਂ ਥੋੜੀਆਂ ਨਹੀਂ ਆ।
ਤੂੰ ਤਾਂ ਖਿਲਾੜੀ ਹੈ ਪੂਰਾ।
2, 3, 4, 5, 6,
ਰੈਡੀ ਵੱਡੀਆਂ ਸਾਡੇ ਤੋਂ ਥੋੜੀਆਂ ਨਹੀਂ ਆ।
7।
ਬਸ ਕਿੰਨੇ ਆਏ? ਸੋ ਗਰਮੀ ਬਹੁਤ ਆ, ਗਰਮੀ ਵਿੱਚ ਕੁਝ ਵੀ ਕਰਨ ਨੂੰ ਜੀ ਨਹੀਂ ਕਰਦਾ, ਬੁਰਾ ਹਾਲ ਹੈ। ਬੱਦਲ ਤਾਂ ਬਣ ਰਹੇ ਆ ਪਰ ਮੀਂਹ ਨਹੀਂ ਆ ਰਿਹਾ, ਗਰਮੀ ਬਹੁਤ ਜ਼ਿਆਦਾ ਹੈ। ਸੋ ਹੁਣ ਟਾਈਮ ਹੋ ਗਿਆ 6:45। ਸੋ ਹੁਣ ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। ਗੁਰੂ ਘਰ ਚੱਲਦੇ ਹਾਂ ਹੁਣ, ਗੁਰਦੁਆਰਾ ਸਾਹਿਬ ਤੇ ਪਾਠ ਕਰਕੇ ਆਉਂਦੇ ਹਾਂ। ਅੱਜ ਦਾ ਬਲੌਗ ਇੱਥੇ ਸਮਾਪਤ ਕਰਦੇ ਹਾਂ। ਚੰਗਾ ਲੱਗਿਆ ਤੇ ਲਾਈਕ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਜ਼ਰੂਰ ਕਰਿਓ। ਸਰਬੱਤੇ
ਜ਼ਰੂਰ ਕਰੋ।
ਵੀਡੀਓ ਕੋ ਲਾਈਕ ਕਰੋ,
ਵੀਡੀਓ को ਲਾਈਕ ਕਰੋ।
ਚੈਨਲ ਕੋ
ਸਬਸਕ੍ਰਾਈਬ ਕਰੋ।
ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।